ਲੁਧਿਆਣਾ ਦੇ ਸੰਗੋਵਾਲ ਦੇ ਨਜ਼ਦੀਕ ਡੀ ਮਾਰਟ ਦੇ ਕੋਲ ਇੱਕ ਵਾਰਦਾਤ ਹੁੰਦੀ ਹੈ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਕੱਲ੍ਹ ਲੁਧਿਆਣੇ ਪੰਜਾਬ ਜਿੰਨੇ ਵੀ ਮੀਡੀਆ ਨੇ ਇੱਕ ਬੰਦੇ ਦੇ ਅਗੇਂਸਟ ਨਹੀਂ, ਪੂਰੇ ਭਈਆ ਦੇ ਅਗੇਂਸਟ ਬੋਲ ਰਹੇ ਨੇ। ਚਲੋ ਠੀਕ ਹੈ, ਹੁਣ ਜੇ ਤੁਸੀਂ ਗਲਤ ਨਿਊਜ਼ ਫੈਲਾਓਗੇ ਨਾ, ਤੁਹਾਡੇ ਇੰਨੀ ਜੁੱਤੀਆਂ ਪੈਣਗੀਆਂ। ਤੁਸੀਂ ਜਿੰਨੇ ਮਰਜ਼ੀ ਜਿੰਨੇ ਤਗੜੇ ਰਿਪੋਰਟਰ ਹੋਏ ਹੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਡੇ ਤੇ ਪਰਚੇ ਵੀ ਹੋਣਗੇ। ਜਿਹੜੇ ਸਾਲੇ ਗਾਲਾਂ ਕੱਢਦੇ ਪਏ ਨਾ ਕਮੈਂਟਾਂ ਦੇ ਵਿੱਚ, ਸਾਰਿਆਂ ਦੇ ਨਾਂ ਨੋਟ ਨੇ। ਕੋਈ ਗੱਲ ਨਹੀਂ, ਤੁਸੀਂ ਕਹੋਗੇ ਮੈਂ ਤੁਹਾਨੂੰ ਸ਼ੋਅ ਵੀ ਕਰ ਦਊਂਗਾ। ਸਾਲਿਓ, ਜਿਹੜਾ ਉਹ ਡੀ ਮਾਰਟ ਦੇ ਕੋਲ ਨਹਿਰ ਤੇ ਹਾਦਸਾ ਹੋਇਆ ਵਾ, ਤੁਸੀਂ ਕਹਿੰਦੇ ਹੋ ਕਿ ਸਿੱਖਾਂ ਨੂੰ ਮਾਰ ਕੇ ਭਈਆਂ ਨੇ ਨਦੀ ਦੇ ਵਿੱਚ ਸੁੱਟਤਾ। ਉਹ ਤੁਸੀਂ ਦੱਲੇ ਹੋ ਪੰਜਾਬ ਦੇ, ਕੁੱਤੇ ਹੋ ਸਾਲਿਓ। ਕੀ ਕਰੀ ਜਾਂਦੇ ਹੋ ਤੁਸੀਂ? ਪੰਜਾਬ ਨੂੰ ਭੈਣ ਚੋ ਜੰਗ ਦਾ ਅਖਾੜਾ ਬਣਾਈ ਜਾਂਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆ ਭੈਣ ਕੀ ਕਹਿ ਰਹੀ ਹੈ, ਧਿਆਨ ਨਾਲ ਸੁਣੋ।
ਲੁਧਿਆਣਾ ਦੇ ਸੰਗੋਵਾਲ ਦੇ ਨਜ਼ਦੀਕ ਡੀ ਮਾਰਟ ਦੇ ਕੋਲ ਇੱਕ ਵਾਰਦਾਤ ਹੁੰਦੀ ਹੈ। ਉਹ ਘਟਨਾ ਜਿਹੜੀ ਹੈ ਸੋਸ਼ਲ ਮੀਡੀਆ ਤੇ ਵੀਡੀਓ ਉਸ ਦੀ ਕਾਫੀ ਧੜੱਲੇ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸਦੀ ਕਿ ਇੱਕ ਪ੍ਰਵਾਸੀ ਜੋ ਕਿ ਪਤੀ ਪਤਨੀ ਦੱਸੇ ਜਾ ਰਹੇ ਨੇ, ਉਹ ਬਾਈਕ ਤੇ ਸਵਾਰ ਸੀਗੇ, ਤਾਂ ਉਹਦੇ ਨਾਲ ਹੀ ਇੱਕ ਹੋਰ ਤਿੰਨ ਬਾਈਕ ਸਵਾਰ ਜੋ ਕਿ ਸਿੱਖ ਨੌਜਵਾਨ ਦੱਸੇ ਜਾ ਰਹੇ ਨੇ, ਉਹਨਾਂ ਵੱਲੋਂ ਪ੍ਰਵਾਸੀ ਜੋ ਕਿ ਪਤੀ ਪਤਨੀ ਹੈ ਉਹਨਾਂ ਦੇ ਨਾਲ ਚੋਰੀ ਦੀ ਘਟਨਾ ਨੂੰ, ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਜਦੋਂ ਦੱਸਦੀ ਕਿ ਉਹਨਾਂ ਬਾਈਕ ਸਵਾਰਾਂ ਵੱਲੋਂ ਇਹ ਪਤੀ ਪਤਨੀ ਨੂੰ ਰੋਕਿਆ ਗਿਆ, ਤੇਜ਼ਧਾਰ ਹਥਿਆਰ ਜਿਹੜੇ ਉਹਨਾਂ ਨੂੰ ਅ, ਦਿਖਾਏ ਗਏ, ਉਸ ਦੇ ਬਲ ਤੇ ਜਿਹੜਾ ਕਿ ਉਹਨਾਂ ਤੋਂ ਨਕਦੀ ਪੈਸੇ, ਮੋਬਾਈਲ ਤੇ ਜਿਹੜਾ ਹੈ ਉਹਨਾਂ ਦੀ ਬਾਈਕ, ਮੋਟਰਸਾਈਕਲ ਉਹਨਾਂ ਤੋਂ ਖੋਹ ਲਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਪੈਦਲ ਜਿਹੜੇ ਨੇ ਪਤੀ ਪਤਨੀ ਕੁਝ ਨ- ਆਪਣੇ ਸਾਥੀਆਂ ਨੂੰ ਬੁਲਾਉਂਦੇ ਨੇ। ਤਾਂ ਦੱਸਦੀ ਕਿ ਉਹਨਾਂ ਸਾਥੀਆਂ ਵੱਲੋਂ ਇਹ ਤਿੰਨ ਲੜਕਿਆਂ ਨੂੰ, ਜਿਹੜੇ ਤਿੰਨ ਨੌਜਵਾਨ ਦੱਸੇ ਜਾ ਰਹੇ ਨੇ, ਸਿੱਖ ਨੌਜਵਾਨ ਨੇ, ਇਹਨਾਂ ਨੂੰ ਰੋਕਿਆ ਗਿਆ। ਤਾਂ ਜਿਸ ਸਿੱਖ ਨੌਜਵਾਨ ਵੱਲੋਂ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਵੱਲੋਂ ਡਰਦੇ ਹੋਏ ਨਹਿਰ 'ਚ ਛਾਲ ਮਾਰ ਦਿੱਤੀ ਗਈ। ਤਾਂ ਉੱਥੇ ਕਾਫੀ ਲੋਕ ਇਕੱਠੇ ਹੋ ਗਏ। ਲੋਕਾਂ ਨੇ ਜਦੋਂ ਉਸਨੇ ਨਹਿਰ 'ਚ ਛਾਲ ਮਾਰੀ ਤਾਂ ਉਸਨੂੰ ਇੱਟਾਂ ਪੱਥਰ ਜਿਹੜੇ ਕੀ ਹੈ ਉੱਤੋਂ ਦੀ ਮਾਰੇ। ਤਾਂ ਜਦੋਂ ਵੀ ਉਹ ਨਹਿਰ ਤੋਂ ਅਹ, ਜਿਹੜੀ ਹੈ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਸੀਗਾ ਤੇ ਉਹ ਲੋਕਾਂ ਵੱਲੋਂ ਇੱਟਾਂ ਪੱਥਰ ਚਲਾਏ ਗਏ ਤੇ ਉਸਨੂੰ ਜਿਹੜਾ ਹੈ ਜ਼ਖਮੀ ਕਰ ਦਿੱਤਾ ਗਿਆ। ਦੱਸ ਦਈਏ ਕਿ ਉਸ ਦੀ ਨਹਿਰ ਦੇ ਵਿੱਚ ਹੀ ਮੌਤ ਹੋ ਗਈ। ਪਰ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਦਿਖਾਈ ਜਾ ਰਹੀ ਹੈ, ਲੋਕ ਸੋਚ ਰਹੇ ਨੇ ਕਿ ਇੱਕ ਅ, ਪ੍ਰਵਾਸੀ ਪਤੀ ਪਤਨੀ ਨੇ ਸਿੱਖ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰ ਦੱਸ ਦਈਏ ਕਿ ਇਸ ਦਾ ਅਸਲ ਕਾਰਨ ਕੀ ਹੈ ਕਿ ਇੱਕ ਨ- ਸਿੱਖ ਨੌਜਵਾਨ, ਜੋ ਤਿੰਨ ਨੌਜਵਾਨ ਸੀਗੇ ਬਾਈਕ ਤੇ ਸਵਾਰ ਸੀਗੇ, ਇੱਕ ਪਤੀ ਪਤਨੀ ਜੋ ਕਿ ਪ੍ਰਵਾਸੀ ਦੱਸੇ ਜਾ ਰਹੇ ਨੇ, ਉਹਨਾਂ ਨਾਲ ਜਿਹੜੀ ਹੈ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਚੋਰੀ ਕੀਤੀ ਗਈ, ਉਹਨਾਂ ਦੇ ਅ, ਹਥਿਆਰ ਦੇ ਬਲ ਤੇ ਜਿਹੜਾ ਉਹਨਾਂ ਤੋਂ ਫੋਨ, ਮੋਬਾਈਲ ਤੇ ਉਹਨਾਂ ਤੋਂ ਜਿਹੜੀ ਬਾਈਕ ਲਿੱਤੀ ਗਈ, ਤਾਂ ਉਸ ਤੋਂ ਬਾਅਦ ਡਰ ਦੇ ਮਾਰੇ ਉਸਨੇ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ।
ਤੇ ਕਈ ਮੂਰਖ ਧਰਨਾ ਲਾਉਣ ਦੀ ਗੱਲ ਕਰ ਰਹੇ ਆ। ਉਹ ਮੂਰਖੋ, ਦੇਖ ਤਾਂ ਲਓ ਸਹੀ ਕੀ ਹੈ, ਗਲਤ ਕੀ ਹੈ। ਮੈਨੂੰ ਪਤਾ ਤੁਸੀਂ ਘਰੋਂ ਵਿਹਲੇ ਹੈਗੇ ਹੋ, ਦੋ ਮਿੰਟਾਂ ਦੇ ਵਿੱਚ ਕਿੱਥੇ ਬਹਿ ਕੇ ਧਰਨਾ ਲਾ ਦਿੰਦੇ ਹੋ।